ਹਾਂਜੀ, ਵਾਹਿਗੁਰੂ Khalsa ਫਤਿਹ ਜੀ।
ਵਾਹਿ Khalsa ਵਾਹਿ ਫਤਿਹ। ਹਾਂਜੀ।
ਅੱਛਾ, ਇਹ ਜੋ ਕਬਿਓ ਬਾਚ ਬੇਨਤੀ ਚੌਪਈ ਰਚਨਾ ਹੈ ਦਸਮ ਪਾਤਸ਼ਾਹ ਦੀ, ਇਹਦੇ ਬਾਰੇ ਲੋਕਾਂ ਨੂੰ ਕਾਫੀ ਸ਼ੰਕਾ ਹੈ ਕਿ ਇਹ ਜੋ ਰਚਨਾ ਹੈ ਇਹ ਕਿਉਂਕਿ ਚਰਿੱਤਰੋਪਖਿਆਨ ਦਾ ਹਿੱਸਾ ਹੈ, ਤੇ ਇਹਦੀ ਜੋ ਕੀ ਮਤਲਬ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਇਸ ਰਚਨਾ ਦੀ ਥੋੜ੍ਹੀ ਜੇ ਤੁਸੀਂ ਹਿਸਟਰੀ ਸਾਨੂੰ ਦੱਸ ਸਕੋ ਵੀ ਪਹਿਲੇ ਪੁਰਾਤਨ ਸਮੇਂ ਤੋਂ ਕਿਵੇਂ ਪੜ੍ਹੀ ਜਾਂਦੀ ਸੀ, ਇਹ ਕਿੱਥੋਂ ਸ਼ੁਰੂ ਹੁੰਦੀ ਹੈ, ਤੇ ਉਹਦੇ ਬਾਰੇ ਅਸੀਂ ਸੰਗਤਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਜੀ।
ਹਾਂਜੀ, ਇਹ ਯਾਨੀ ਪਹਿਲੀ ਗੱਲ ਤਾਂ ਹੈ ਚਰਿੱਤਰ ਜਿਹੜਾ ਲਫ਼ਜ਼ ਹੈ, ਪੁਰਾਣੇ ਜ਼ਮਾਨੇ ਦੀ ਭਾਸ਼ਾ, ਪੁਰਾਣੀ ਭਾਸ਼ਾ ਦਾ ਲਫ਼ਜ਼ ਹੈ ਚਰਿੱਤਰ।
ਹਾਂਜੀ। ਅੱਛਾ ਜੀ।
ਚਰਿੱਤਰ ਹੁੰਦਾ ਹੈ ਕਿਸੇ ਦਾ ਜੋ ਜ਼ਿੰਦਗੀ 'ਚ ਉਹਦਾ ਫੰਕਸ਼ਨ ਹੈ ਜਾਂ ਉਹਦਾ ਸੁਭਾਅ ਹੈ, ਜੋ ਕਰਦਾ ਹੈ ਉਹਨੂੰ ਚਰਿੱਤਰ ਕਹਿੰਦੇ ਨੇ।
ਠੀਕ ਹੈ ਜੀ।
ਜੋ ਉਹਦਾ ਉਹ ਕਰਤੱਵ ਵਿੱਦਿਆ ਉਹਦੀ, ਉਹ ਚਰਿੱਤਰ ਹੈ ਉਹਦਾ।
ਠੀਕ ਹੈ ਜੀ।
ਪਰਮੇਸ਼ਰ ਜੋ ਕੁਝ ਕਰ ਰਿਹਾ ਸੰਸਾਰ 'ਚ ਉਹਦਾ ਚਰਿੱਤਰ।
ਠੀਕ ਹੈ ਜੀ।
ਭਗਤ ਨੇ ਆ ਕੇ ਕੀ ਕਰਨਾ ਉਹ ਭਗਤ ਦਾ ਚਰਿੱਤਰ ਹੈ। ਮਨਮੁਖ ਨੇ, ਗੁਰਮੁਖ ਨੇ ਆ ਕੇ ਕੀ ਕਰਨਾ, ਗੁਰਮੁਖ ਦਾ ਚਰਿੱਤਰ ਹੈ। ਜੋ ਮਨਮੁਖ ਹੈ ਉਹਦਾ ਚਰਿੱਤਰ।
ਠੀਕ ਹੈ ਜੀ।
ਜਿਹੜਾ ਪਹਿਲਾ ਚਰਿੱਤਰੋਪਖਿਆਨ ਦਾ ਪਹਿਲਾ ਚਰਿੱਤਰ ਹੈ,
ਹਾਂਜੀ।
ਉਹਦਾ ਨਾਮ ਚੰਡੀ ਚਰਿੱਤਰ ਹੈ।
ਅੱਛਾ ਜੀ।
ਇਹਦਾ ਮਤਲਬ ਹੈ ਆਦਮੀਆਂ ਜਾਂ ਤੀਵੀਆਂ ਦੇ ਚਰਿੱਤਰ ਨਹੀਂ ਹੈ।
ਹੂੰ ਹੂੰ।
ਇਹ ਉਹਨਾਂ ਦਾ ਜਿਹੜਾ ਬੁੱਧ ਹੈ, ਆਖਰ ਤਾਂ ਬੁੱਧ ਨੇ, ਬੁੱਧ ਦੇ ਹੀ ਚਰਿੱਤਰ ਹੁੰਦੇ ਨੇ। ਜੈਸੀ ਕਿਸੇ ਦੀ ਬੁੱਧ ਹੈ, ਜੈਸੇ ਕਿਸੇ ਦੀ ਵਿਚਾਰਧਾਰਾ ਹੈ, ਉਵੇਂ ਉਹਨੇ ਸੰਸਾਰ 'ਚ ਵਿਚਰਨਾ ਵਰਤਣਾ।
ਠੀਕ ਹੈ ਜੀ।
ਉਹਨੇ ਆਤਮਾ ਦੇ ਲੈਵਲ ਤੇ ਹੀ ਵਿਚਰਨਾ। ਕਿਸੇ ਦੀ ਆਤਮਾ ਸ਼ੁੱਧ ਹੈ, ਉਹਨੇ ਸ਼ੁੱਧ ਉਹਦਾ ਆਚਰਣ ਰਹੂਗਾ। ਜੇ ਅਸ਼ੁੱਧ ਆਤਮਾ ਹੈ, ਉਹਦਾ ਅਸ਼ੁੱਧ ਆਚਰਣ ਰਹੂਗਾ।
ਹੂੰ ਹੂੰ।
ਸਰੀਰ ਦਾ ਇਹ 'ਚ ਕੋਈ ਰੋਲ ਨਹੀਂ। ਸਰੀਰ ਦਾ ਕੀ ਰੋਲ ਹੈ?
ਠੀਕ ਹੈ ਜੀ।
ਰੋਲ ਆਤਮਾ ਦਾ।
ਹੂੰ ਹੂੰ।
ਨਿਰਮਲ ਆਤਮਾ ਦਾ ਨਿਰਮਲ ਰੋਲ ਹੋਊਗਾ, ਮਲੀਨ ਆਤਮਾ ਦਾ ਰੋਲ ਵੀ ਮਲੀਨ ਹੋਊਗਾ।
ਠੀਕ ਹੈ ਜੀ।
ਇਸ ਬੇਸ ਤੇ ਚਰਿੱਤਰ ਦੇ ਪਹਿਲਾ ਚਰਿੱਤਰ ਗੁਰਮੁਖ ਦਾ ਹੈ। ਚਰਿੱਤਰ ਗੁਰਮੁਖੀ ਲਫ਼ਜ਼ ਹੈ, ਸੱਚ ਗੁਰਮੁਖ ਲਫ਼ਜ਼ ਨਹੀਂ, ਗੁਰਮੁਖ ਪੁਲਿੰਗ ਹੁੰਦਾ।
ਅੱਛਾ ਜੀ।
ਗੁਰਮੁਖ ਦੀ ਬੁੱਧੀ ਵਿਵੇਕ ਬੁੱਧੀ ਹੁੰਦੀ ਹੈ।
ਹੂੰ ਹੂੰ।
ਲਿਖਿਆ ਵੀ ਹੈ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ।
ਹੂੰ ਹੂੰ।
ਪਹਿਲਾਂ ਕੀ ਕਹਿੰਦਾ? ਪਾਠ ਪੜਿਓ ਔਰ ਭੇਦ ਵਿਚਾਰਿਓ, ਬਿਮਲ ਕੋਈ ਅੰਗ ਸਾਧੇ, ਪੰਜ ਜਨਾਂ ਸੇ ਸੰਗ ਵਿੱਚ ਛੁੱਟ ਕੇ ਅਧਿਕ ਅਹੰ ਬੁੱਧ ਬਾਧੇ। ਇਹ ਜੋ ਪਹਿਲੇ ਹੋਰ ਧਰਮ ਸੀ, ਮੱਤਾਂ ਸੀਆਂ, ਉਹਨਾਂ ਦੇ ਨਾਲ ਮਸਲਾ ਹੱਲ ਨਹੀਂ ਸੀ ਹੋਇਆ, ਸਗੋਂ ਅਧਿਕ ਅਹੰ ਬੁੱਧ ਦਾ ਵੱਜ ਗਿਆ ਸੀ।
ਹੂੰ ਹੂੰ।
ਅਧਿਕ ਅਹੰ ਬੁੱਧ ਬਾਧੇ ਦੇ ਤਾਂ ਬਾਕੀ ਚਰਿੱਤਰ ਨੇ ਸਾਰੇ
ਅੱਛਾ ਜੀ।
ਹੋਰ ਚਰਿੱਤਰ ਨੇ, ਜਿਹੜਾ ਅਧਿਕ ਅਹੰ ਬੁੱਧ ਵੱਧਦੀ ਗਈ ਹੈ, ਵੱਧੀ ਗਈ ਹੈ, ਉਹ ਉਹਨਾਂ ਲੋਕਾਂ ਦੇ ਚਰਿੱਤਰ ਨੇ ਬਾਕੀ ਨੇ ਜਿਹੜੇ ਮਾਇਆਧਾਰੀਆਂ ਦੇ।
ਹੂੰ ਹੂੰ ਹੂੰ। ਠੀਕ ਹੈ। ਅੱਛਾ ਜੀ।
ਇਹ ਗੁਰਮੁਖ ਦਾ ਚਰਿੱਤਰ ਹੈ ਪਹਿਲਾ, ਤ੍ਰਿਆ ਚਰਿੱਤਰ ਦਾ ਪਹਿਲਾ ਸਭ ਤੋਂ।
ਠੀਕ। ਅੱਛਾ।
ਇੱਥੋਂ ਹੀ ਪਤਾ ਲੱਗ ਜਾਣਾ ਚਾਹੀਦਾ ਕਿ ਪਹਿਲਾਂ ਤ੍ਰਿਆ ਜਿਹੜਾ ਚੰਡੀ ਚਰਿੱਤਰ ਕਿਉਂ ਦਿੱਤਾ।
ਹੂੰ ਹੂੰ।
ਪਰ ਜਿਹੜੇ ਲੋਕਾਂ ਨੂੰ ਸਮਝ ਨਹੀਂ ਧਰਮ ਦੀ,
ਹੂੰ ਹੂੰ।
ਉਹ ਧਾਰਮਿਕ ਬੰਦੇ ਹੀ ਨਹੀਂ, ਕਿਤੋਂ ਪੜ੍ਹੇ ਹੀ ਨਹੀਂ ਧਰਮ, ਕੋਈ ਸੰਗਤ ਕੀਤੀ ਹੋਈ ਨਹੀਂ, ਐਵੇਂ ਦੋਵੇਂ ਕਿਤਾਬਾਂ ਪੜ੍ਹ ਕੇ ਵਿਦਵਾਨ ਜੇ ਆਪਣੇ ਆਪੇ ਬਣੇ ਹੋਏ ਨੇ, ਉਹਨਾਂ ਨੇ ਮੈਂ ਬੋਰਡਰ ਖੜਾ ਕੀਤਾ ਹੋਇਆ।
ਹੂੰ ਹੂੰ।
ਧਾਰਮਿਕ ਆਪਣੇ ਆਪ ਵਿੱਚ ਵਿਸ਼ਾ ਹੈ, ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਇਹਨੂੰ ਪੜ੍ਹਨ ਵਾਸਤੇ, ਪੜ੍ਹਦੇ ਰਹੇ ਨੇ ਲੋਕ।
ਠੀਕ ਹੈ ਜੀ। ਹੂੰ ਹੂੰ।
ਉਹਨਾਂ ਦਾ ਵਿਸ਼ਾ ਸੀ ਤੇ ਸਾਰੀ ਜ਼ਿੰਦਗੀ ਪਤਾ ਨਹੀਂ ਕੀ ਕਰਦਾ ਰਹਿਣਾ। ਇੱਕ ਅੱਧੇ ਥੋੜ੍ਹਾ ਜਿਹਾ ਪੜ੍ਹ ਕੇ ਇੱਕ ਬਾਹਰ ਚ ਇਹ ਸਮਝ ਲਿਆ ਸੀ ਧਾਰਮਿਕ ਹੋ ਗਏ ਬੰਦੇ।
ਹੂੰ ਹੂੰ।
ਵਰਨਾ ਕਿਸੇ ਧਰਮ ਦੇ ਵਿੱਚ ਵੀ ਇਹੋ ਜਿਹਾ ਰੌਲਾ ਨਹੀਂ ਚਾਹੀਦਾ ਸਿੱਖਾਂ 'ਚ ਰੌਲਾ।
ਹਾਂਜੀ।
ਇਹ ਤੋਂ ਪਤਾ ਲੱਗਦਾ ਕਿ ਬੇਲਗਾਮ ਕੌਮ ਹੈ,
ਹਾਂਜੀ।
ਬਿਲਕੁਲ ਬੇਲਗਾਮ, ਬੇਲਗਾਮ, ਬਿਲਕੁਲ ਬਦਮਾਗ। ਧਾਰਮਿਕ ਬਣਨਾ ਕੋਈ ਮਾਮੂਲੀ ਗੱਲ ਹੈ।
ਠੀਕ ਹੈ ਜੀ।
ਜਿਹਨਾਂ ਨੇ ਤਾਂ ਫਜ਼ੂਲ ਜਿਹਾ ਵਿਸ਼ਾ ਸਮਝਿਆ ਧਰਮ,
ਹਾਂ ਹਾਂ।
ਹਰੇਕ ਹੀ ਬੋਲਣ ਲੱਗਿਆ। ਇਸਲਾਮ ਵਾਲੇ ਤਾਂ ਕੋਈ ਬੋਲਦਾ ਨਹੀਂ, ਹੋਰ ਆਦਮੀ ਆਲਮਬਾਦ ਆਦਮੀ ਬੋਲਦੇ ਨੇ।
ਹਾਂਜੀ। ਹੂੰ ਹੂੰ।
ਥੋੜ੍ਹਾ ਜਿਹਾ ਹੋਇਆ ਧਰਮ 'ਚ ਕੋਈ ਨਹੀਂ ਬੋਲਦਾ। ਹਿੰਦੂਆਂ ਦੇ ਕੋਈ ਬਿਆਨ ਨਹੀਂ ਦੇ ਰਿਹਾ, ਈਸਾਈਆਂ ਦੇ ਕੋਈ ਬਿਆਨ ਨਹੀਂ ਦੇ ਰਿਹਾ, ਇਹ ਸਾਰੇ ਭੈੜ ਭੈੜ ਬੋਲੀ ਔਰ ਬੋਲਦੇ ਵੀ ਇਹਨਾਂ 'ਚ ਕੌਣ ਨੇ?
ਹੂੰ ਹੂੰ। ਹਾਂਜੀ। ਹੂੰ ਹੂੰ।
ਜਿਹੜੇ ਬੋਲਦੇ ਨੇ ਉਹ ਬੰਦੇ ਅਸਲ ਸਿੱਖ ਨਹੀਂ ਹਨ।
ਅੱਛਾ ਜੀ।
ਜਿਹੜੇ ਸ਼ਰਾਰਤੀ ਆਦਮੀ ਨੇ ਉਹ ਅਨਸਰ ਜਿਹੜਾ ਕਿ Guru ਕਾਲ ਤੋਂ ਲੈ ਕੇ ਸ੍ਰੀ ਚੰਦ ਤੋਂ ਲੈ, Guru Nanak ਤੋਂ ਲੈ ਕੇ ਸ੍ਰੀ ਚੰਦ ਦੇ ਚੇਲੇ, ਉਹ Guru ਘਰ ਨਾਲ ਖਾਰ ਕਰਦੇ ਰਹੇ।
ਹੂੰ ਹੂੰ ਹੂੰ।
ਉਹ ਪੰਡਤ ਨੇ ਪਾਲ ਲਏ ਤੇ ਪਹਿਲਾਂ ਪੰਡਤ ਬੋਲਦੇ ਰਹੇ, ਫਿਰ ਪੰਡਤ ਨੇ ਸਾਡੇ ਬੰਦੇ ਪਾਲ ਲਏ, ਫਿਰ ਉਹਦੇ ਬਾਅਦ ਆਪਣਾ ਰਾਮ ਰਾਏ ਆ ਗਿਆ,
ਹੂੰ ਹੂੰ। ਠੀਕ ਹੈ ਜੀ।
ਉਹਨੇ ਵੀ ਸਿੱਖ ਪਾਲ ਲਏ, ਧੀਰਮੱਲ। ਇਹ ਸਾਰੇ ਲੋਕ ਇਹਨਾਂ ਦਾ ਕੰਮ ਸੀਗਾ ਰੋਲ ਘਚੋਲਾ ਪਾਉਣ ਦਾ।
ਤੇ ਸਨਾਤਨੀ ਮੱਤ ਤੇ ਪਰ ਉਹਨਾਂ ਨਾਲ ਰਲ ਗਏ ਸੀ ਜਾ ਕੇ ਵਿਰੋਧੀਆਂ ਨਾਲ।
ਹੂੰ। ਠੀਕ ਹੈ ਜੀ।
ਜਦੋਂ ਕਦੇ ਆ ਟਾਈਮ ਆਇਆ ਨਾ ਰਣਜੀਤ ਸਿੰਘ ਦੇ ਰਾਜ ਤੇ ਬੰਦੇ ਬਹਾਦਰ ਦਾ ਲੋੜ ਪੈ ਗਈ, ਸਾਰੇ ਵਿੱਚ ਆਵੜੇ ਇਕੱਠੇ ਹੋ ਗਏ।
ਹਾਂਜੀ। ਹੂੰ ਹੂੰ।
ਉਦੋਂ ਤੋਂ ਬਾਅਦ ਹੀ ਦੋ ਕਿਸਮ ਦਾ ਸਾਡੇ ਵਿੱਚ, ਉਦੋਂ ਤੋਂ ਬਾਅਦ ਇਹਨਾਂ ਨੇ ਕਿਤਾਬਾਂ ਲਿਖੀਆਂ, ਉਹ ਲਿਖਿਆ, ਉਹ ਤੋਂ ਬਾਅਦ ਰੰਗ ਝੋਲਾ ਜ਼ਿਆਦਾ ਪਿਆ ਹੋਇਆ।
ਹੂੰ।
ਵੋਟਾਂ ਦੀ ਲੋੜ ਸੀ, ਸਿਆਸਤਦਾਨਾਂ ਦੇ ਹੱਥ 'ਚ ਗੇਮ ਸੀ, ਉਹ ਚੁੱਪ ਕਰ ਰਹਿੰਦੇ ਸੀ, ਇਹਨਾਂ ਨੂੰ ਬਰਦਾਸ਼ਤ ਕਰੀ ਗਏ।
ਹਾਂਜੀ। ਅੱਛਾ ਜੀ।
ਪਰ ਹੁਣ ਉਹ ਗੱਲ ਗਈ ਆਈ, ਉਹਨਾਂ ਸਮਾਂ ਨਹੀਂ ਰਿਹਾ।
ਹੂੰ ਹੂੰ।
ਹੁਣ ਜਿਹੜੇ ਧਰਮ ਦੇ ਵਿੱਚ ਮਾਲਕ ਸੀ ਅਸਲ 'ਚ Khalsa, ਉਹਨੇ ਆਪਣੇ ਹੱਥ 'ਚ ਲੈ ਲਈ ਉਹ। ਸਾਨੂੰ ਕਿਸੇ ਸਿੱਖ ਦੀ ਲੋੜ ਨਹੀਂ ਇਹੋ ਜਿਹੇ ਦੀ ਜਿਹੜਾ Sikhi ਦੇ ਜੜ 'ਚ ਤੇਲ ਪਾਵੇ, ਕੋਈ ਬਰਦਾਸ਼ਤ ਨਹੀਂ ਹੈਗਾ।
ਹੂੰ ਹੂੰ।
ਉਹਨਾਂ ਲੋਕਾਂ ਦਾ ਰਾਮ ਘਿਓੜਾ ਪਾਇਆ ਹੋਇਆ। ਅਕਾਲੀਆਂ ਦੇ ਅਕਾਲੀ ਕਿਹੜੇ ਇਮਾਨਦਾਰ ਨੇ, ਉਹ ਸਿੱਖ ਨਹੀਂ ਅਕਾਲੀ, ਅਕਾਲੀ ਤਾਂ ਸਿਆਸਤ ਵਾਸਤੇ ਆਏ ਤੇ ਸਾਰੇ ਲੋਕ ਜਿਹੜੇ ਗੁਰੂ ਘਰ ਦੇ ਖਿਲਾਫ ਤੇ ਬੱਚਾ ਬੜੇ ਬਾਅਦ ਚ,
ਠੀਕ ਹੈ ਜੀ। ਹੂੰ ਹੂੰ।
ਉਹ ਸਿਰਫ ਸਿਆਸਤ ਵਾਸਤੇ ਸਿੱਖ ਨੇ, ਦੇਖਣ ਨੂੰ ਸਿੱਖ ਨੇ, ਕਰਦਾਰ Sikhi ਵਾਲਾ ਕਿਸੇ ਦਾ ਨਹੀਂ ਹੈ। ਇਹ ਤਾਂ ਤਹਿਸ ਨਹਿਸ ਕਰ ਦੇਣਗੇ ਸਾਰੇ ਗੁਰੂ। ਦੇਖੋ Dasam Granth ਦੇ ਵਿੱਚ,
ਹਾਂਜੀ।
Dasam Granth ਦਾ ਪ੍ਰਕਾਸ਼ ਹੈ ਸਾਡੇ ਹਜ਼ੂਰ ਸਾਹਿਬ ਪਟਨੇ ਸਾਹਿਬ ਪ੍ਰਕਾਸ਼ ਹੈ,
ਅੱਛਾ ਜੀ। ਹੂੰ ਹੂੰ।
ਉੱਥੇ ਤਾਂ ਮੂਰਤੀਆਂ ਪ੍ਰਕਾਸ਼ ਨਹੀਂ, ਉਹ ਤਾਂ ਮੂਰਤੀ ਪੂਜਕ ਹੈ ਨਹੀਂ,
ਹਾਂਜੀ। ਹੂੰ ਹੂੰ।
ਉੱਥੇ ਪ੍ਰਕਾਸ਼ ਵੀ ਇੱਥੇ ਹੈ, ਇੱਥੇ ਹੈ ਨਹੀਂ ਪ੍ਰਕਾਸ਼, ਇੱਥੇ ਮੂਰਤੀਆਂ ਆ ਗਈਆਂ ਸੀ ਰਣਜੀਤ ਸਿੰਘ ਦੇ ਵੇਲੇ।
ਹੂੰ। ਹਾਂਜੀ।
ਦੂਜੀ ਅੰਮ੍ਰਿਤਸਰ ਮੂਰਤੀਆਂ ਕਿਉਂ ਆ ਗਈਆਂ, ਉੱਥੇ ਕਾਹਤੇ ਨਹੀਂ ਗਈਆਂ ਜਿੱਥੇ ਕਿ ਸਾਡਾ ਰਾਜ ਸੀ?
ਹੂੰ ਹੂੰ।
ਇੱਥੋਂ ਹੀ ਪਤਾ ਲੱਗਦਾ ਉਹ ਜਿਹੜਾ ਬੈਲੈਂਸ ਖਰਾਬ ਬੜਿਆ ਸੀ ਸਾਡੇ 'ਚ,
ਹੂੰ ਹੂੰ।
ਡੋਗਰੇ ਆ ਬੜੇ ਸੀ, ਸਿੱਖ ਬਣ ਗਏ ਸੀ, ਰਣਜੀਤ ਸਿੰਘ ਨੇ ਬਣਾ ਲਏ ਸੀ, ਇਹ ਉਹਨਾਂ ਦਾ ਹੀ ਔਲਾਦ ਹੈ ਸਾਰੀ। ਹੁਣ ਤੇ ਕੋਈ ਤਾਂ ਛੱਡ ਗਏ ਤੇ ਜਦੇ Sikhi ਨੂੰ, ਕੋਈ ਜਿਹੜੇ ਰਹਿ ਗਏ ਤੇ ਉਹ ਐ ਬੋਲ ਰਹੇ ਨੇ ਸਾਰੇ।
ਹੂੰ ਹੂੰ।
ਬੰਦਾ ਬਹਾਦਰ ਅਸਲੀ ਸਿੱਖ ਸੀ ਜੀ, ਤੱਤ Khalsa ਹੈ ਨਹੀਂ ਸੀ, ਠੀਕ ਹੈ ਮੰਨਦੇ ਆ, ਪਰ ਅਰਦਾਸ ਦੇ ਵਿੱਚ ਬੰਦੇ ਬਹਾਦਰ ਦਾ ਤਾਂ ਕਿਤੇ ਜ਼ਿਕਰ ਹੈ ਨਹੀਂ, ਨਾ ਉਹਦੇ ਮੁੰਡੇ ਦਾ ਜ਼ਿਕਰ ਹੈ।
ਹੂੰ। ਹੂੰ ਹੂੰ। ਹੂੰ ਹੂੰ।
ਅਰਦਾਸ ਦੇ ਵਿੱਚ ਤਾਂ ਲੰਮੀਆਂ ਨੇ ਖੋਪੜੀਆਂ ਉਤਰਾਈਆਂ, ਚਲਕੀ ਦੇ ਚੜੇ ਆ ਰਹੇ ਨੇ, ਉਹਨਾਂ ਦਾ ਜ਼ਿਕਰ ਹੈ, ਬੰਦੇ ਬਹਾਦਰ ਦਾ ਜ਼ਿਕਰ ਕਿਉਂ ਨਹੀਂ?
ਹੂੰ ਹੂੰ। ਠੀਕ ਹੈ ਜੀ।
ਕੀ ਤੁਸੀਂ ਪੁੱਠਾ ਗੇੜਾ ਦੇਣਾ ਚਾਹੁੰਦੇ ਹੋ?
ਹੂੰ ਹੂੰ।
ਕਿਵੇਂ ਦੇਣ ਦੇ ਦਾਂਗੇ ਅਸੀਂ ਗੇੜਾ?
ਹੂੰ ਹੂੰ।
ਅੱਜ ਇਹ RSS ਨਾਲ ਰਲ ਕੇ ਇਹਨੇ ਮਨਾਤਾ ਬੰਦੇ ਬਹਾਦਰ ਦਾ ਦਿਨ। ਬੰਦੇ ਬਹਾਦਰ ਦਾ ਤਾਂ ਕਦੇ ਇਤਿਹਾਸ ਉਹਨੂੰ ਜਗ੍ਹਾ ਮਿਲੀ ਹੋਣੀ ਹੈ।
ਹੂੰ ਹੂੰ।
ਇਹਨਾਂ ਲੋਕਾਂ ਦੀ ਪਛਾਣ ਕਰਨ ਦੀ ਲੋੜ ਹੈ। ਇਹਨਾਂ ਨੇ ਚੌਪਈ ਅਸੀਂ ਪੜ੍ਹਦੇ ਸੀ ਜਿਹੜੀ, ਜ਼ਿਆਦਾ ਅਸੀਂ ਕਹਿੰਦੇ ਕਬਿਓ ਬਾਚ ਬੇਨਤੀ ਚੌਪਈ।
ਹੂੰ ਹੂੰ।
ਲਾਸਟ ਵਾਲਾ ਜਿਹੜਾ ਚਰਿੱਤਰ ਹੈ, ਹੈਲੋ,
ਹਾਂਜੀ। ਹਾਂਜੀ ਹਾਂਜੀ।
ਲਾਸਟ ਵਾਲਾ ਚਰਿੱਤਰ ਪਹਿਲਾ ਚਰਿੱਤਰ ਹੈ, ਤ੍ਰਿਆ ਚਰਿੱਤਰ ਚੰਡੀ ਚਰਿੱਤਰ, ਮਾਤਾ ਦੇ ਰੂਪ ਤੇ, ਮਾਤਾ ਰੂਪ ਦੇ ਰੂਪ ਤੇ।
ਅੱਛਾ ਜੀ। ਹੂੰ ਹੂੰ। ਠੀਕ ਹੈ ਜੀ।
ਹਾਂ, ਲਾਸਟ ਵਾਲਾ ਚਰਿੱਤਰ ਹੈ ਪਿਤਾ ਦੇ ਰੂਪ ਤੇ,
ਅੱਛਾ ਜੀ।
ਮਹਾਕਾਲ ਦੇ ਰੂਪ ਤੇ।
ਹਾਂ ਹਾਂ।
ਇਹ ਪਿਤਾ ਦਾ ਨਾਮ ਮਹਾਕਾਲ, ਉਹ ਚੰਡੀ ਕਾਲ ਕਾ ਹੈ,
ਅੱਛਾ। ਹੂੰ ਹੂੰ।
ਮਹਾਕਾਲ ਕਾਲ ਕਾ ਆਰਾਧੀ।
ਠੀਕ ਹੈ ਜੀ।
ਚਰਿੱਤਰਾਂ 'ਚ ਵੀ ਉਹ ਰੱਖੀ ਹੈ ਤਰਤੀਬ, ਕਿਉਂਕਿ Dasam Granth ਵਿੱਚ ਮਾਤਾ ਪ੍ਰਧਾਨ ਹੈ ਪੂਰੇ ਹੈ, ਆਦ ਵਿੱਚ ਪਿਤਾ ਪੂਰੇ ਹੈ,
ਹੂੰ ਹੂੰ। ਹੂੰ ਹੂੰ।
ਬਸ ਇੰਨਾ ਹੀ ਫਰਕ ਹੈ। ਇੱਥੇ ਜਿਹੜੇ ਸੰਸਾਰ ਪੈਦਾ ਹੋਇਆ ਹੋਇਆ ਇਹਦੀ ਗੱਲ ਜ਼ਿਆਦਾ ਹੈ।
ਹੂੰ ਹੂੰ।
ਇੱਥੇ ਸੰਸਾਰ ਵਿੱਚ ਧਰਮ ਚੱਲਿਆ, ਜਿਹਨਾਂ ਲੋਕਾਂ ਨੇ ਧਰਮ ਚਲਾਇਆ ਜਾਂ ਲੋਕ ਜਿਹੜੇ ਧਰਮ ਦੇ ਵਿਰੋਧੀ ਰਹੇ ਨੇ, ਉਹਨਾਂ ਦੀ ਕਹਾਣੀ ਹੈ ਇੱਥੇ।
ਅੱਛਾ ਜੀ। ਹੂੰ ਹੂੰ।
ਸੱਚਾ ਝੂਠ ਦੀ ਲੜਾਈ ਹੈ ਇੱਥੇ, ਜਿਹੜੀ ਹੋਈ ਹੈ ਪਿੱਛੇ ਉਹ ਦਿਖਾਈ ਹੈ।
ਹੂੰ ਹੂੰ।
ਜਿਹੜੇ ਗੁਰਮੁਖ ਨੇ ਉਹਨਾਂ ਨੇ ਕੀ ਸੰਸਾਰ ਜਾ ਕੇ ਪਹਿਲਾਂ ਕੀਤਾ, ਜਿਹੜਾ ਹੁਣ Khalsa ਉਹਨੇ ਉਹੀ ਕੁਝ ਕਰਨਾ।
ਹੂੰ ਹੂੰ।
ਉਹ ਤੁਹਾਨੂੰ ਕੀ ਕਰਨਾ ਹੈ, ਉੱਥੇ ਤਾਂ ਆ ਗਿਆ ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਹਾਰੇ ਲੇਖੇ।
ਹਾਂਜੀ। ਹੂੰ ਹੂੰ।
ਕਿਹੜਾ ਜਨਮ ਤੁਹਾਰੇ ਲੇਖੇ ਬਈ, ਕੀ ਪਤਾ ਲੱਗੂ ਅੱਜ? ਕੋਈ ਵਿਆਖਿਆ ਕਿਸੇ ਨੇ ਕੀਤੀ ਹੈ ਇਸ ਗੱਲ ਦੀ ਵਿਆਖਿਆ? ਕਿਹੜਾ ਜਨਮ ਤੁਹਾਰੇ ਲੇਖੇ, ਇਹ ਜਨਮ ਤੁਹਾਰੇ ਲੇਖੇ ਕਿਹਾ?
ਹੂੰ ਹੂੰ। ਹੂੰ ਹੂੰ। ਹਾਂਜੀ।
ਜਿਹੜਾ ਜਨਮ ਪਦਾਰਥ ਮਿਲਿਆ ਸਾਨੂੰ ਗੁਰਮੁਖ ਨੂੰ, ਜਿਹਦੇ ਅੰਦਰ ਸਤਿਗੁਰ ਪ੍ਰਗਟ ਹੋਇਆ, ਸ਼ਬਦ Guru ਪ੍ਰਗਟ ਹੋਇਆ, ਉਹਦੇ ਬਾਅਦ ਦਾ ਜਿਹੜਾ ਜਨਮ ਹੈ ਉਹ ਉਹਦੇ ਲੇਖੇ ਲੱਗਿਆ।
ਹੂੰ ਹੂੰ।
Nanak ਨੇ ਵੀ ਲਾਇਆ, ਸਾਰੇ ਭਗਤਾਂ ਨੇ ਉਹਦੇ ਲੇਖੇ ਲਾਇਆ।
ਠੀਕ ਹੈ ਜੀ।
ਉਹੀ ਗੱਲ ਜਿਨ੍ਹਾਂ ਨੇ ਪਹਿਲਾਂ ਲਾਇਆ ਉਹਨਾਂ ਨੇ ਸਾਨੂੰ ਹਿਸਟਰੀ ਦੱਸੀ, ਇਹਦੇ ਇਤਿਹਾਸ ਹੈ।
ਹੂੰ ਹੂੰ।
ਕਿਉਂਕਿ ਇਤਿਹਾਸ ਹੈ ਇੱਥੇ ਮਹੱਲਾ ਨਹੀਂ ਵਰਤਿਆ ਜਾ ਸਕਦਾ, ਵਰਤਿਆ ਹੋਇਆ ਨੂੰ ਇੱਥੇ Nanak ਪਦ ਨਹੀਂ ਵਰਤਿਆ ਹੋਇਆ, ਇੱਥੇ ਬੁਲਾਇਆ ਬੋਲਿਆ ਵੀ ਕਿਤੇ ਕਿਤੇ ਹੀ ਵਰਤਿਆ ਹੋਇਆ, ਕਿਉਂਕਿ ਇਹ ਇਤਿਹਾਸ ਹੈ, ਸਾਰੀ ਗੱਲ ਹੈ, ਉਹ ਨਿਰਾਕਾਰ ਦੀ ਗੱਲ ਹੈ ਸਾਰੀ ਉੱਥੇ ਪਿਓਰ।
ਠੀਕ ਹੈ। ਹੂੰ ਹੂੰ। ਹੂੰ ਹੂੰ।
ਤੇ ਇਤਿਹਾਸਕ ਗੱਲ ਉੱਥੇ ਇਤਿਹਾਸ ਨਹੀਂ ਹੈ।
ਠੀਕ ਹੈ ਜੀ।
ਇਹ ਮਹਾਕਾਲ ਦਾ ਜਿਹੜਾ ਚਰਿੱਤਰ ਹੈ ਪਿਓ ਦੇ ਨਾਂ ਤੇ ਹੈ,
ਹੂੰ ਹੂੰ।
ਉਹ ਇਹਦੀ ਬਹੁਤ ਲੰਬਾ ਹੈ ਚਰਿੱਤਰ ਤਾਂ, ਪਰ ਇਹ ਜਿੱਥੋਂ ਸ਼ੁਰੂ ਹੁੰਦਾ ਹੈ, ਪਹਿਲਾਂ ਇਹਦੇ ਸ਼ਲੋਕ ਵੀ ਹੈ ਇੱਕ,
ਹੂੰ ਹੂੰ।
ਮਹਾਕਾਲ ਕੀ ਜੇ ਸ਼ਰਨ ਪੜੇ ਸੇ ਲਏ ਬਚਾਏ, ਔਰ ਨਾ ਉਪਜਾ ਦੂਸਰੇ ਜਗ ਪਛੋ ਸਭੇ ਬਣਾਏ।
ਹੂੰ ਹੂੰ।
ਯਾਰ ਨਹੀਂ ਦੋਹਰਾ ਕਹਿੰਦੇ ਨੇ ਜੇ ਪੂਜਾ ਸਕੇਤ ਕੀ ਨਿਤ ਪ੍ਰਤ ਕਰੇ ਬਣਾਏ, ਤਿਨ ਵਾਰ ਆਪਣੋ ਹਾਥ ਦੇ ਆਸ ਤੋਂ ਲੇਤ ਬਚਾਏ। ਇੱਥੋਂ ਸ਼ੁਰੂ ਹੁੰਦਾ। ਕਿਹਨੂੰ ਇਹ ਬਚਾਉਂਦਾ ਮਹਾਕਾਲ ਸੰਸਾਰ ਚੋਂ, ਕਿਹਨੂੰ ਨਹੀਂ ਬਚਾਉਂਦਾ।
ਹੂੰ ਠੀਕ ਹੈ ਜੀ।
ਕੌਣ ਇੱਥੇ ਆ ਕੇ ਬਚਦਾ, ਕੌਣ ਕਾਲ ਦਾ ਗਰਾਸ ਹੋ ਜਾਂਦਾ।
ਹੂੰ ਹੂੰ।
ਕਾਲ ਤੋਂ ਮਹਾਕਾਲ ਹੀ ਬਚਾਉਂਦਾ।
ਠੀਕ ਹੈ ਜੀ।
ਕਾਲ ਜੇ ਹੈ ਉਹ ਤਾਂ ਬਚਾਊ ਕੌਣ? ਮਹਾਕਾਲ ਸ਼ਕਤੀਸ਼ਾਲੀ ਆ ਉਹ ਤੋਂ।
ਹੂੰ ਹੂੰ।
ਸ਼ੇਰ ਦੀ ਸ਼ਰਨ ਵਿੱਚ ਜਾ ਕੇ ਗਿੱਦੜਾਂ ਤੋਂ ਡਰ ਨਹੀਂ ਹੁੰਦਾ। ਜਿਵੇਂ
ਹਾਂਜੀ।
ਸਿੰਘ ਸ਼ਰਨ ਕੱਟ ਜਾਈਏ ਜੇ ਜੰਮੂ ਗ੍ਰਸ, ਮਹਾਕਾਲ ਦੀ ਸ਼ਰਨ ਦੇ ਵਿੱਚ ਜਾ ਕੇ ਕਾਲ ਦਾ ਡਰ ਨਹੀਂ ਰਹਿੰਦਾ।
ਠੀਕ ਹੈ। ਹੂੰ ਹੂੰ।
ਉੱਥੇ ਆਦ ਵਿੱਚ ਕਿਹਾ ਸੀ ਸਿੰਘ ਸ਼ਰਨ ਕੱਟ ਜਾਈਏ ਜੇ ਜੰਮੂ ਗ੍ਰਸ, ਕਾਲ ਤਾਂ ਜੰਮੂ ਹੈ ਤੇ ਸ਼ੇਰ ਹੈ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਗੱਲ ਉਹੀ ਹੈ, ਸਮਝਣ ਦਾ ਫਰਕ ਹੈ। ਹਾਂਜੀ, ਹੁਣ ਤੁਸੀਂ ਜਿੱਥੋਂ ਸ਼ੁਰੂ ਕਰਨਾ ਕਰ ਲਓ।
ਇਹ ਜਿਹੜਾ ਮੈਂ ਇਹ ਪੁੱਛਣਾ ਚਾਹੁੰਦਾ, ਜਿੱਥੋਂ ਇਹ ਸ਼ੁਰੂ ਹੁੰਦੀ, ਜਿਹੜਾ ਪਹਿਲਾ ਇਹਦਾ ਨੰਬਰ ਹੈਗਾ, ਉਸ ਤੋਂ ਪਹਿਲਾਂ ਲਿਖਿਆ ਹੋਇਆ ਇਤੀ ਸ਼੍ਰੀ ਚਰਿੱਤਰ ਪਖਿਆਨਿਓ ਤ੍ਰਿਆ ਚਰਿੱਤਰਿਓ ਮੰਤਰੀ ਰੂਪ ਸੰਵਾਦੇ ਤੀ ਮੰਤਰੀ ਭੂਪ, ਹਾਂਜੀ, ਸੰਵਾਦੇ 355 ਚਰਿੱਤਰ ਸਮਾਪਤਮ।
ਮੰਤਰੀ ਭੂਪ 305 ਹੋਊ, ਪੰਜਪਦੀ ਹੈ, 5
355 ਲਿਖਿਆ ਹੋਇਆ ਜੀ। ਸੁਤ ਸਤ ਸੁਭਮ ਸਤ।
5 ਹੈ, 5। ਹਾਂ ਹਾਂ, ਅੱਛਾ ਅੱਛਾ, ਉਹ ਚਰਿੱਤਰ ਹੋਰ ਹੈ 355 ਵਾਲਾ ਫਿਰ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇਹਦਾ ਪਹਿਲਾ ਜਿਹੜਾ ਹੈਗਾ ਨੰਬਰ ਇਹ ਸ਼ੁਰੂ ਹੁੰਦਾ ਸ਼ਾਇਦ, ਇਹੀ ਹੈ ਜੀ?
ਨਹੀਂ
ਨਹੀਂ, ਇਹ ਮੈਂ ਗਲਤ ਹੈ ਅਜੇ।
ਨਹੀਂ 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 ਨਹੀਂ, ਉਹ ਤਾਂ 305 ਤਾਂ ਬਹੁਤ ਪਿੱਛੇ ਤੇ 405 ਹੈ ਇੱਥੇ ਆ ਕੇ, ਤਾਂ 355 ਪਹਿਲਾਂ ਫਿਰ ਕੋਈ
ਅੱਛਾ ਜੀ, ਇਹ ਕੋਈ ਪਹਿਲਾਂ, ਹਾਂਜੀ, ਇੱਕ ਮਿੰਟ, ਮੈਂ ਇਹਦਾ ਜਿਹੜਾ ਪਹਿਲਾ ਹੈਗਾ ਜਿੱਥੋਂ ਇਹ ਚੌਪਈ ਸਾਹਿਬ ਦੀ ਰਚਨਾ ਦਾ ਜੋ ਸ਼ੁਰੂਆਤ ਹੈਗੀ ਹੈ, ਜਿੱਥੇ ਇੱਕ ਨੰਬਰ ਹੈ, ਉਹਦੇ ਤੁਸੀਂ ਦੋਹਰੇ ਦੀ ਗੱਲ ਕੀਤੀ ਹੈ, ਉਸ ਦੋਹਰੇ ਦੀ ਤੁਸੀਂ ਗੱਲ ਕਰਦੇ ਸੀ।
ਉਹ ਤਾਂ ਅੰਕ ਨੇ ਉਹ। ਹਾਂ, ਉਹ ਤਾਂ ਇਹਦੇ ਅੰਕ ਆਉਂਦੇ ਨੇ, ਇੰਨੇ ਅੰਕ ਇਹਦੇ ਇਸ ਚਰਿੱਤਰ ਦੇ ਇੰਨੇ ਅੰਕ ਹੋ ਗਏ,
ਹਾਂਜੀ,
ਸ਼ਲੋਕ ਜਾਂ ਵਿੱਚੋਂ ਅੰਕ ਜੋ ਵੀ ਉਹ ਟੋਟਲ ਅੰਕ ਨੇ ਇਹਦੇ।
ਠੀਕ ਹੈ ਜੀ। ਤੇ ਉਹ ਇਹ ਅਖੀਰੀ ਤੁਸੀਂ ਦੱਸਿਆ ਵੀ ਇਹ ਅਖੀਰੀ ਆਪਣਾ ਚਰਿੱਤਰ ਹੈਗਾ ਹੈ ਜੀ, ਚਰਿੱਤਰੋਪਾਖਿਆਨ ਦਾ।
ਹਾਂ ਹਾਂ, ਇਹਦੇ ਵੀ ਅੰਕ 405 ਨੇ ਚਰਿੱਤਰ ਦੇ, ਕੱਲੇ ਦੇ।
ਠੀਕ ਠੀਕ ਹੈ ਜੀ।
ਹਾਂ
ਤੇ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਹੈਗੀ ਹੈ ਸੁਬੁੱਧ ਬਾਚ ਚੌਪਈ ਤੋਂ ਹੈ ਜੀ।
ਹਾਂਜੀ,
ਇਹ ਸਤ ਸੰਦ ਇੱਕ ਭੂਪ ਭਣੀਜੈ, ਪ੍ਰਥਮੇ ਸਤਯੁਗ ਬੀਚ ਕਰੀਜੈ, ਜਿਹ ਜਸਪੁਰੀ 14 ਛਾਇਓ, ਨਾਰਦ ਰਿਖੀ ਤਬ ਰਾਏ ਮੰਗਾਇਓ। ਇੱਥੋਂ ਇਹਦੀ ਸ਼ੁਰੂਆਤ ਹੈ ਵੈਸੇ, ਤੇ ਇਹਦੇ ਕੰਟੀਨਿਊ।
ਉਹਦਾ ਚਰਿੱਤਰ ਉੱਥੋਂ ਤਾਂ ਇਹ ਚੌਪਈ ਆਪਾਂ ਨੇ ਜਿੱਥੋਂ ਸ਼ੁਰੂ ਹੁੰਦੀ ਹੈ ਉੱਥੋਂ ਰੱਖਣੀ ਹੈ।
ਠੀਕ ਹੈ ਜੀ। ਆਪਾਂ ਹੁਣ ਇਸ
ਇਹ ਆਖਰ ਦੇ ਵਿੱਚ ਚੌਪਈ ਹੈ,
ਹਾਂਜੀ, ਉੱਥੋਂ ਆਪਾਂ ਸ਼ੁਰੂ ਕਰਦੇ ਹਾਂ ਜੀ।
ਇਹ ਚੌਪਈ ਜਿੱਥੋਂ ਸ਼ੁਰੂ ਹੁੰਦੀ ਹੈ ਉੱਥੇ ਹੈ।
ਠੀਕ ਹੈ ਜੀ।